Detectives have launched a murder investigation after a man's body was found in a burnt-out car in Blackheath.
ਪੱਚੀ ਫਰਵਰੀ ਦੋ ਹਜ਼ਾਰ ਗਿਆਰਾਂ ਦੀ ਰਾਤ ਨੂੰ ਸਾਊਥ ਈਸਟ ਲੰਡਨ ਦੀ ਇੱਕ ਬਲੈਕ ਹਿੱਲ ਏਰੀਏ ਦੇ ਵਿੱਚ ਇੱਕ ਅੱਗ ਲੱਗੀ ਗੱਡੀ ਨਜ਼ਰ ਆਉਂਦੀ ਹੈ। ਪੁਲਿਸ ਜਲਦੀ ਨਾਲ ਫਾਇਰ ਫਾਈਟਰ ਦੀ ਮਦਦ ਦੇ ਨਾਲ ਇਸ ਗੱਡੀ ਦੀ ਅੱਗ ਨੂੰ ਬੁਝਾਉਂਦੀ ਹੈ। ਜਦੋਂ ਉਸ ਗੱਡੀ ਦੇ ਵਿੱਚ ਦੇਖਿਆ ਜਾਂਦਾ ਹੈ ਤਾਂ ਉਸ ਗੱਡੀ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਹੁੰਦਾ ਤੇ ਨਾ ਹੀ ਪੁਲਿਸ ਨੂੰ ਕੋਈ ਇਹੋ ਜਿਹਾ ਐਵੀਡੈਂਸ ਮਿਲਦਾ ਹੈ। ਪਰ ਜਦੋਂ ਉਸ ਗੱਡੀ ਦੀ ਡਿੱਗੀ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਉਸ ਡਿੱਗੀ ਦੇ ਵਿੱਚ ਮਿਲਦੀ ਹੈ ਇੱਕ ਇਨਸਾਨੀ ਲਾਸ਼, ਜੋ ਪੂਰੀ ਤਰ੍ਹਾਂ ਸੜ ਚੁੱਕੀ ਸੀ ਤੇ ਉਸ ਦੀ ਪਹਿਚਾਣ ਕਰਨਾ ਬਹੁਤ ਹੀ ਮੁਸ਼ਕਿਲ ਹੋ ਚੁੱਕਾ ਸੀ। ਹੁਣ ਪੁਲਿਸ ਦੇ ਕੋਲ ਉਸ ਬੰਦੇ ਦੀ ਪਹਿਚਾਣ ਕਰਨ ਵਾਸਤੇ ਸਿਰਫ ਇੱਕੋ ਹੀ ਐਵੀਡੈਂਸ ਸੀ, ਉਹ ਸੀ ਗੱਡੀ ਦਾ ਨੰਬਰ। ਜਦੋਂ ਉਸ ਗੱਡੀ ਦੇ ਨੰਬਰ ਤੋਂ ਪਤਾ ਕੀਤਾ ਜਾਂਦਾ ਹੈ ਕਿ ਇਹ ਗੱਡੀ ਕਿਸ ਦੀ ਹੈ, ਤਾਂ ਇਹ ਪਤਾ ਚੱਲਦਾ ਹੈ ਕਿ ਇਹ ਗੱਡੀ ਕਿਸੇ ਅਮਨਪ੍ਰੀਤ ਕੌਰ ਦੀ ਨਾਮ ਦੀ ਇੱਕ ਲੜਕੀ ਦੀ ਹੈ। ਪੁਲਿਸ ਜਲਦੀ ਤੋਂ ਜਲਦੀ ਉਸ ਅਮਨਪ੍ਰੀਤ ਕੌਰ ਦੇ ਘਰ ਜਾਂਦੀ ਹੈ ਤਾਂ ਜੋ ਪਤਾ ਚੱਲ ਸਕੇ ਕਿ ਇਹ ਡੈੱਡ ਬੋਡੀ ਕਿਸ ਬੰਦੇ ਦੀ ਹੈ। ਸਵੇਰ ਦੇ ਪੰਜ ਵਜੇ ਜਦੋਂ ਪੁਲਿਸ ਉਹਨਾਂ ਦੇ ਘਰ ਪਹੁੰਚਦੀ ਹੈ ਤੇ ਅਮਨਪ੍ਰੀਤ ਕੌਰ ਦੀ ਮਾਂ ਪੁਲਿਸ ਨੂੰ ਵੇਖ ਕੇ ਘਬਰਾ ਜਾਂਦੀ ਹੈ ਕਿ ਇੰਨੀ ਸਵੇਰੇ ਸਵੇਰੇ ਪੁਲਿਸ ਆਖਿਰ ਕਿਉਂ ਉਹਨਾਂ ਦੇ ਘਰ ਆ ਜਾਂਦੀ ਹੈ। ਜਦੋਂ ਪੁਲਿਸ ਅਮਨਪ੍ਰੀਤ ਕੋਲੋਂ ਪੁੱਛਦੀ ਹੈ ਤਾਂ ਆਖਿਰ ਤੇਰੀ ਗੱਡੀ ਤੁਹਾਡੇ ਲੋਕੇਸ਼ਨ ਤੋਂ ਸੱਤ ਕਿਲੋਮੀਟਰ ਦੂਰ ਕਿਵੇਂ ਪਹੁੰਚੀ, ਉਸ ਵਿੱਚ ਅੱਗ ਕਿਸ ਤਰ੍ਹਾਂ ਲੱਗੀ, ਇਸ ਦੇ ਬਾਰੇ ਜਦੋਂ ਉਹ ਪੁੱਛਦੀ ਹੈ ਤਾਂ ਅਮਨਪ੍ਰੀਤ ਕੌਰ ਦੱਸਦੀ ਹੈ ਕਿ ਕੱਲ੍ਹ ਰਾਤ ਉਸ ਦਾ ਵੱਡਾ ਭਰਾ ਗਗਨਦੀਪ ਸਿੰਘ ਆਪਣੇ ਦੋਸਤਾਂ ਦੀ ਇੱਕ ਪਾਰਟੀ ਦੇ ਵਿੱਚ ਉਸ ਦੀ ਗੱਡੀ ਨੂੰ ਲੈ ਕੇ ਗਿਆ ਸੀ, ਪਰ ਹਜੇ ਤੱਕ ਉਹ ਘਰ ਵਾਪਸ ਨਹੀਂ ਪਹੁੰਚਿਆ। ਜਦੋਂ ਪੁਲਿਸ ਗਗਨਦੀਪ ਸਿੰਘ ਬਾਰੇ ਹੋਰ ਜਾਣਕਾਰੀ ਉਸ ਤੋਂ ਪੁੱਛਦੀ ਹੈ ਤਾਂ ਇਹ ਪਤਾ ਚੱਲਦਾ ਹੈ ਕਿ ਗਗਨਦੀਪ ਸਿੰਘ ਇੱਕ ਇੱਕੀ ਸਾਲ ਦਾ ਨੌਜਵਾਨ ਹੀ ਨਹੀਂ ਬਲਕਿ ਇੱਕ ਮਿਲੇਨੀਅਰ ਤੇ ਇੱਕ ਸਿੱਖ ਫੈਡਰੇਸ਼ਨ ਦਾ ਚੇਅਰਮੈਨ ਪਰਸਨ ਵੀ ਸੀ। ਦੋ ਸਾਲ ਪਹਿਲਾਂ ਗਗਨਦੀਪ ਸਿੰਘ ਦੇ ਪਿਤਾ ਚਰਨਪ੍ਰੀਤ ਸਿੰਘ ਨੂੰ ਉਸਦੇ ਦੋਸਤਾਂ ਨੇ ਹੀ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਸੀ। ਸਭ ਤੋਂ ਪਹਿਲਾਂ ਤਾਂ ਪੁਲਿਸ ਵਾਲਿਆਂ ਨੂੰ ਇਹੋ ਲੱਗਦਾ ਹੈ ਕਿ ਇਹ ਜਿਹੜੀ ਬੋਡੀ ਹੈ ਇਹ ਗਗਨਦੀਪ ਸਿੰਘ ਦੀ ਹੈ ਤੇ ਇਹਦੇ ਕਤਲ ਪਿੱਛੇ ਸ਼ਾਇਦ ਉਸਦੇ ਜਿਹੜੇ ਪਿਤਾ ਦੇ ਕਾਤਲ ਸਨ ਉਹਨਾਂ ਦਾ ਹੀ ਹੱਥ ਹੋ ਸਕਦਾ ਹੈ। ਇਹ ਸਾਰੇ ਸਵਾਲਾਂ ਨੂੰ ਜਾਣਨ ਵਾਸਤੇ ਪੁਲਿਸ ਉਸ ਜਗ੍ਹਾ ਦੀ ਸੀਸੀਟੀਵੀ ਫੁਟੇਜ ਨਿਕਾਲਦੀ ਹੈ ਜਿੱਥੇ ਇਹ ਗੱਡੀ ਮਿਲੀ ਸੀ। ਇਸ ਸੀਸੀਟੀਵੀ ਫੁਟੇਜ ਦੇ ਵਿੱਚੋਂ ਇਹ ਪਤਾ ਚੱਲਦਾ ਹੈ ਕਿ ਉਸ ਜਗ੍ਹਾ ਤੇ ਦੋ ਲੋਕ ਸਨ ਤੇ ਜਿਹੜੇ ਉਸ ਜਗ੍ਹਾ ਤੋਂ ਭੱਜ ਰਹੇ ਸਨ, ਜਿਸ ਵਿੱਚ ਇੱਕ ਆਦਮੀ ਦਾ ਇਹ ਪਤਾ ਲੱਗ ਰਿਹਾ ਸੀ ਕਿ ਉਸਨੇ ਪੱਗ ਬੰਨ੍ਹੀ ਹੋਈ ਹੈ, ਜਿਸ ਤਰ੍ਹਾਂ ਗਗਨਦੀਪ ਸਿੰਘ ਨੇ ਬੰਨ੍ਹੀ ਹੁੰਦੀ ਸੀ।
ਪਰ ਸੀਸੀਟੀਵੀ ਫੁਟੇਜ ਕਲੀਅਰ ਨਾ ਹੋਣ ਕਰਕੇ ਦੋਨਾਂ ਦਾ ਵੀ ਚਿਹਰਾ ਜਿਹੜਾ ਹੈ ਉਹ ਦੇਖਿਆ ਨਹੀਂ ਜਾ ਸਕਦਾ ਸੀ ਤੇ ਪਹਿਚਾਨਿਆ ਵੀ ਨਹੀਂ ਜਾ ਸਕਦਾ ਸੀ ਕਿ ਐਕਚੁਅਲ ਵਿੱਚ ਉਹ ਬੰਦੇ ਕੌਣ ਹਨ। ਇਸ ਸੀਸੀਟੀਵੀ ਮਿਲਣ ਤੋਂ ਬਾਅਦ ਪੁਲਿਸ ਦੇ ਕੋਲ ਦੋ ਥਿਊਰੀਆਂ ਬਣਦੀਆਂ ਸਨ ਕਿ ਇੱਕ ਤਾਂ ਸੀਸੀਟੀਵੀ ਦੇ ਵਿੱਚ ਵੇਖਣ ਵਾਲਾ ਜਿਹੜਾ ਬੰਦਾ ਹੈ ਉਹ ਗਗਨਦੀਪ ਹੀ ਹੋ ਸਕਦਾ ਹੈ ਤੇ ਉਹਦੇ ਨਾਲ ਉਸ ਦਾ ਕੋਈ ਦੋਸਤ ਹੈ ਜਿਹੜੇ ਇਹ ਕਤਲ ਕਰਨ ਤੋਂ ਬਾਅਦ ਉੱਥੋਂ ਭੱਜ ਗਏ, ਤੇ ਦੂਸਰੀ ਥਿਊਰੀ ਇਹ ਬਣਦੀ ਸੀ ਕਿ ਜਿਹੜੇ ਬੰਦੇ ਦੀ ਇਹ ਲਾਸ਼ ਹੈ ਉਹ ਗਗਨਦੀਪ ਹੀ ਹੈ ਤੇ ਇਹ ਜਿਹੜੇ ਦੋ ਬੰਦੇ ਸਾਹਮਣੇ ਦਿਖਾਈ ਦੇ ਰਹੇ ਨੇ ਉਹ ਉਸ ਦੇ ਕਾਤਲ ਨੇ। ਇਸ ਥਿਊਰੀ ਦੇ ਵਿੱਚ ਸੱਚ ਸਾਹਮਣੇ ਲਿਆਉਣ ਵਾਸਤੇ ਪੁਲਿਸ ਉਸ ਲਾਸ਼ ਦਾ ਡੀਐਨਏ ਗਗਨਦੀਪ ਦੇ ਘਰਦਿਆਂ ਦੇ ਡੀਐਨਏ ਨੂੰ ਆਪਸ ਵਿੱਚ ਮੇਲ ਕਰਵਾਉਂਦੀ ਹੈ ਤੇ ਆਖਿਰ ਵਿੱਚ ਇਹ ਪਤਾ ਚੱਲਦਾ ਹੈ ਕਿ ਉਹ ਜਿਹੜੀ ਬੋਡੀ ਹੈ ਉਹ ਗਗਨਦੀਪ ਸਿੰਘ ਦੀ ਹੀ ਹੈ। ਤੇ ਇਹ ਜਦੋਂ ਖਬਰ ਗਗਨਦੀਪ ਦੇ ਘਰਦਿਆਂ ਨੂੰ ਪਤਾ ਚੱਲਦੀ ਹੈ ਤਾਂ ਇਹ ਉਹਨਾਂ ਦੇ ਲਈ ਬਹੁਤ ਹੀ ਸਦਮੇ ਭਰੀ ਇੱਕ ਖਬਰ ਸੀ। ਗਗਨਦੀਪ ਦੀ ਭੈਣ ਹਰਪ੍ਰੀਤ ਕੌਰ ਨੂੰ ਇੱਕ ਵਾਰੀ ਫਿਰ ਤੋਂ ਆਖਰੀ ਵਾਰ ਆਪਣੇ ਭਰਾ ਦੀ ਸ਼ਕਲ ਵੇਖਣ ਨੂੰ ਕਿਹਾ ਜਾਂਦਾ ਹੈ। ਇਹ ਉਸ ਦੇ ਲਈ ਬਹੁਤ ਹੀ ਦੁੱਖ ਭਰਿਆ ਕੰਮ ਸੀ, ਕਿਉਂਕਿ ਗਗਨਦੀਪ ਦੀ ਜਿਹੜੀ ਬੋਡੀ ਸੀ ਉਹ ਪੂਰੀ ਤਰ੍ਹਾਂ ਇੰਨੀ ਖਰਾਬ ਹੋ ਚੁੱਕੀ ਸੀ ਕਿ ਜਿਹੜਾ ਵੀ ਉਸ ਨੂੰ ਵੇਖਦਾ ਸੀ ਉਸ ਦਾ ਦਿਲ ਕੰਬ ਜਾਂਦਾ ਸੀ। ਆਖਿਰ ਇੰਨਾ ਬੁਰਾ ਹਾਲ ਕਿਉਂ ਤੇ ਕਿਸਨੇ ਕੀਤਾ ਸੀ? ਅਮਨਪ੍ਰੀਤ ਕੌਰ ਨੇ ਆਪਣੀਆਂ ਸਾਰੀਆਂ ਇੰਟਰਵਿਊਆਂ ਦੇ ਵਿੱਚ ਆਪਣੇ ਭਰਾ ਦੀ ਇਸ ਹਾਲਤ ਨੂੰ ਦੱਸ ਚੁੱਕੀ ਸੀ, ਕਿਸ ਤਰ੍ਹਾਂ ਉਸਦੇ ਭਰਾ ਨੂੰ ਜਿੰਦਾ ਜਲਾਇਆ ਗਿਆ ਸੀ। ਇੱਥੋਂ ਤੱਕ ਕਿ ਸਿਰਫ ਉਹਦੀ ਬੋਡੀ ਦੇ ਵਿੱਚੋਂ ਸਿਰਫ ਹੱਡੀਆਂ ਹੀ ਦਿਖ ਰਹੀਆਂ ਸਨ। ਉਸਦੀ ਇੱਕ ਅੱਖ ਪੂਰੀ ਜਿਹੜੀ ਸੀ ਉਹ ਅੰਦਰ ਜਾ ਚੁੱਕੀ ਸੀ, ਅੰਦਰ ਯਾਨੀ ਕਿ ਧੱਸ ਚੁੱਕੀ ਸੀ। ਗਗਨਦੀਪ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚੋਂ ਵੀ ਬਹੁਤ ਸਾਰੇ ਇਹੋ ਜਿਹੇ ਚੌਂਕਾਉਣ ਵਾਲੇ ਰਾਜ਼ ਸਾਹਮਣੇ ਆਏ ਸੀ। ਗਗਨਦੀਪ ਦੀ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਜਦੋਂ ਉਸ ਨੂੰ ਸਾੜਿਆ ਗਿਆ ਸੀ ਉਸ ਤੋਂ ਪਹਿਲਾਂ ਉਸ ਨੂੰ ਕੁੱਟਿਆ ਗਿਆ ਸੀ ਤੇ ਉਸ ਨੂੰ ਬੰਨ੍ਹਿਆ ਗਿਆ ਸੀ। ਜਿਸ ਟਾਈਮ ਗਗਨਦੀਪ ਨੂੰ ਸਾੜਿਆ ਗਿਆ ਸੀ ਉਸ ਦੇ ਸਾਹ ਚੱਲ ਰਹੇ ਸੀ, ਯਾਨੀ ਕਿ ਉਹ ਉਸ ਸਮੇਂ ਜਿੰਦਾ ਸੀ। ਹੁਣ ਸਭ ਤੋਂ ਵੱਡਾ ਇਹ ਸਵਾਲ ਸੀ ਕਿ ਆਖਰ ਉਸ ਇੱਕੀ ਸਾਲ ਦੇ ਗਗਨਦੀਪ ਸਿੰਘ ਨੂੰ ਕੋਈ ਕਿਉਂ ਮਾਰਨਾ ਚਾਹਵੇਗਾ, ਕੌਣ ਸੀ ਇਹਦੇ ਪਿੱਛੇ? ਇਸ ਗੁੱਥੀ ਨੂੰ ਸੋਲਵ ਕਰਨ ਵਾਸਤੇ ਪੁਲਿਸ ਇਸ ਗੱਡੀ ਦੇ ਨੰਬਰ ਤੋਂ ਸੀਸੀਟੀਵੀ ਫੁਟੇਜ ਦੀ ਮਦਦ ਦੇ ਨਾਲ ਇਹ ਦੇਖਦੀ ਹੈ ਕਿ ਉਸ ਰਾਤ ਗਗਨਦੀਪ ਕਿੱਥੇ-ਕਿੱਥੇ ਇਸ ਗੱਡੀ ਨੂੰ ਲੈ ਕੇ ਗਿਆ ਸੀ ਤੇ ਕਿਸ-ਕਿਸ ਨਾਲ ਮਿਲਿਆ ਸੀ। ਇਸੇ ਹੀ ਗੱਡੀ ਦੀ ਲੋਕੇਸ਼ਨ ਨੂੰ ਦੇਖਦੇ ਹੋਏ ਪੁਲਿਸ ਨੂੰ ਇਹ ਪਤਾ ਚੱਲਦਾ ਹੈ ਕਿ ਮਰਨ ਤੋਂ ਪਹਿਲਾਂ ਇੱਕ ਦਿਨ ਗਗਨਦੀਪ ਬਰਾਈਟਨ ਗਿਆ ਸੀ। ਜਦੋਂ ਪੁਲਿਸ ਵਾਲਿਆਂ ਨੇ ਗਗਨਦੀਪ ਦੇ ਦੋਸਤਾਂ ਤੇ ਉਸ ਦੀ ਭੈਣ ਨੂੰ ਪੁੱਛਿਆ ਕਿ ਆਖਿਰ ਉਸ ਦਿਨ ਗਗਨਦੀਪ ਬਰਾਈਟਨ ਕਿਉਂ ਗਿਆ ਹੋਇਆ ਸੀ, ਕਿਸ ਨੂੰ ਮਿਲਣ ਗਿਆ ਹੋਇਆ ਸੀ, ਤਾਂ ਇੱਕ ਨਾਮ ਸਾਹਮਣੇ ਆਉਂਦਾ ਹੈ। ਉਹ ਨਾਮ ਸੀ ਮੁੰਡਲ ਮਾਹੀ ਦਾ। ਮੁੰਡਲ ਮਾਹੀ ਉੱਨੀ ਸਾਲ ਦੀ ਇੱਕ ਲੜਕੀ ਸੀ ਤੇ ਇੱਕੀ ਸਾਲ ਦਾ ਗਗਨਦੀਪ ਸਿੰਘ ਦੀ ਮੁਲਾਕਾਤ ਇੱਕ ਸਾਲ ਪਹਿਲਾਂ ਉਹਨਾਂ ਦੇ ਇੱਕ ਮਿਊਚੁਅਲ ਫਰੈਂਡ ਹਰਦੀਪ ਸੋਕਰ ਦੀ ਇੱਕ ਪਾਰਟੀ ਦੇ ਵਿੱਚ ਹੋਈ ਸੀ, ਜਿਸ ਤੋਂ ਬਾਅਦ ਫੇਸਬੁੱਕ ਦੇ ਉੱਤੇ ਦੋਨਾਂ ਦੀ ਆਪਸ ਵਿੱਚ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ ਤੇ ਗਗਨਦੀਪ ਸਿੰਘ ਮੁੰਡਲ ਮਾਹੀ ਨੂੰ ਪਸੰਦ ਕਰਨ ਲੱਗ ਪੈਂਦਾ ਹੈ।
ਉਸ ਨੂੰ ਉਸ ਦੇ ਨਾਲ ਪਿਆਰ ਹੋ ਜਾਂਦਾ ਹੈ। ਇਸ ਗੱਲ ਬਾਰੇ ਉਸਨੇ ਆਪਣੇ ਘਰ ਵਾਲਿਆਂ ਨੂੰ ਵੀ ਦੱਸ ਦਿੱਤਾ ਸੀ, ਪਰ ਉਸਦੇ ਘਰ ਵਾਲਿਆਂ ਨੇ ਇਹਨਾਂ ਦੇ ਆਪਸ ਵਿੱਚ ਜਿਹੜੀ ਦੋਸਤੀ ਸੀ, ਵੱਧਦੇ ਹੋਏ ਪਿਆਰ ਨੂੰ ਵੇਖ ਕੇ ਇਹ ਵੀ ਕਿਹਾ ਸੀ ਕਿ ਗਗਨਦੀਪ, ਤੂੰ ਉਸ ਕੁੜੀ ਨੂੰ ਨਾ ਮਿਲਿਆ ਕਰ, ਕਿਉਂਕਿ ਉਹ ਕੁੜੀ ਜਿਹੜੀ ਹੈ ਉਹ ਠੀਕ ਨਹੀਂ ਹੈ। ਇਸ ਦੇ ਬਾਵਜੂਦ ਵੀ ਮਰਨ ਤੋਂ ਇੱਕ ਦਿਨ ਪਹਿਲਾਂ ਬਰਾਈਟਨ ਦੇ ਵਿੱਚ ਗਗਨਦੀਪ ਮੁੰਡਲ ਨੂੰ ਮਿਲਣ ਵਾਸਤੇ ਗਿਆ ਸੀ। ਉਸ ਦੇ ਪਿੱਛੇ ਕੀ ਰਾਜ ਛੁਪਿਆ ਹੋਇਆ ਸੀ, ਇਸ ਰਾਜ ਨੂੰ ਜਾਣਨ ਵਾਸਤੇ ਅਮਨਪ੍ਰੀਤ ਕੌਰ ਨੇ ਮੁੰਡਲ ਮਾਹੀ ਦੇ ਘਰ ਫੋਨ ਕਰਕੇ ਪੁੱਛਦੀ ਹੈ ਕਿ ਗਗਨਦੀਪ ਉਸ ਰਾਤ ਉਸ ਦੇ ਘਰ ਆਇਆ ਸੀ। ਪਹਿਲਾਂ ਤਾਂ ਮੁੰਡਲ ਮਾਹੀ ਉਸ ਨੂੰ ਮਨਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਉਹ ਉਸ ਨੂੰ ਨਹੀਂ ਮਿਲੀ ਸੀ ਤੇ ਨਾ ਹੀ ਉਸ ਰਾਤ ਗਗਨਦੀਪ ਉੱਥੇ ਆਇਆ ਸੀ। ਪਰ ਜਦੋਂ ਅਮਨਪ੍ਰੀਤ ਕਹਿੰਦੀ ਹੈ ਕਿ ਉਹ ਗਗਨਦੀਪ ਉਸ ਨੂੰ ਦੱਸ ਕੇ ਗਿਆ ਸੀ ਕਿ ਉਹ ਮੁੰਡਲ ਮਾਹੀ ਨੂੰ ਮਿਲਣ ਵਾਸਤੇ ਜਾ ਰਿਹਾ ਹੈ, ਉਸ ਤੋਂ ਬਾਅਦ ਮੁੰਡਲ ਮਾਹੀ ਆਪਣਾ ਬਿਆਨ ਬਦਲ ਦਿੰਦੀ ਹੈ ਉਸੇ ਟਾਈਮ ਹੀ ਤੇ ਕਹਿੰਦੀ ਹੈ ਕਿ ਹਾਂ ਹਾਂ ਉਸ ਰਾਤ ਉਹ ਆਇਆ ਸੀ, ਪਰ ਉਹ ਘਰ ਦੇ ਬਾਹਰ ਹੀ ਮਿਲ ਕੇ ਮੈਨੂੰ ਚਲਾ ਗਿਆ ਸੀ। ਮੁੰਡਲ ਮਾਹੀ ਦੇ ਇਸ ਤਰ੍ਹਾਂ ਸਟੇਟਮੈਂਟ ਬਦਲਣ ਤੇ ਪੁਲਿਸ ਵਾਲਿਆਂ ਨੂੰ ਸ਼ੱਕ ਉਹਦੇ ਤੇ ਹੋ ਜਾਂਦਾ ਹੈ ਤੇ ਹੁਣ ਪੁਲਿਸ ਵਾਲੇ ਮੁੰਡਲ ਮਾਹੀ ਕੋਲੋਂ ਪੁੱਛਗਿੱਛ ਕਰਨ ਵਾਸਤੇ ਉਸ ਦੇ ਘਰ ਪਹੁੰਚਦੇ ਹਨ। ਪੁਲਿਸ ਸਭ ਤੋਂ ਪਹਿਲਾਂ ਮੁੰਡਲ ਮਾਹੀ ਦੇ ਆਸ-ਪਾਸ ਜਿਹੜੇ ਪੜੋਸੀ ਹੁੰਦੇ ਸਨ, ਉਹਦੇ ਗੁਆਂਢੀ ਹੁੰਦੇ ਹਨ, ਉਹਨਾਂ ਕੋਲੋਂ ਉਸ ਦੇ ਬਾਰੇ ਛਾਣਬੀਨ ਕਰਦੀ ਹੈ ਤੇ ਪੁੱਛਗਿੱਛ ਦੌਰਾਨ ਉਹਨਾਂ ਨੂੰ ਇਹ ਪਤਾ ਚੱਲਦਾ ਹੈ ਕਿ ਮਰਡਰ ਵਾਲੀ ਰਾਤ ਮੁੰਡਲ ਮਾਹੀ ਦੇ ਘਰੋਂ ਉਹ ਦੱਸਦੇ ਨੇ ਕਿ ਦੋ ਬੰਦੇ ਜਿਹੜੇ ਨੇ, ਦੋ ਲੜਕੇ ਨਿਕਲਦੇ ਨੇ, ਜਿਨ੍ਹਾਂ ਦੇ ਹੱਥ ਵਿੱਚ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ, ਜਿਵੇਂ ਇੱਕ ਬਹੁਤ ਵੱਡਾ ਬੈਗ ਹੁੰਦਾ ਹੈ ਜਿਹੜਾ ਉਹਨਾਂ ਨੇ ਫੜਿਆ ਹੋਇਆ ਸੀ, ਤੇ ਉਸ ਬੈਗ ਨੂੰ ਉਹ ਇੱਕ ਬਲੂ ਰੰਗ ਦੀ ਗੱਡੀ ਦੇ ਵਿੱਚ ਉਹਦੀ ਡਿੱਗੀ ਦੇ ਵਿੱਚ ਰੱਖਦੇ ਦੇਖਿਆ ਗਿਆ ਸੀ। ਤੇ ਮੁੰਡਲ ਮਾਹੀ ਦੀ ਜਿਹੜੀ ਰੂਮਮੇਟ ਹੁੰਦੀ ਹੈ, ਉਸਨੇ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਉਹ ਤੇ ਗਗਨਦੀਪ ਅਕਸਰ ਹੀ ਇਸ ਕਮਰੇ ਦੇ ਵਿੱਚ ਮਿਲਦੇ ਸਨ ਇੱਕ ਦੂਸਰੇ ਨੂੰ, ਪਰ ਥੋੜ੍ਹੇ ਦਿਨਾਂ ਤੋਂ ਉਹਨਾਂ ਦੇ ਵਿੱਚ ਕਾਫੀ ਝਗੜਾ ਹੋ ਰਿਹਾ ਸੀ, ਜਿਸ ਕਰਕੇ ਮੁੰਡਲ ਮਾਹੀ ਨੇ ਕਈ ਵਾਰੀ ਉਸ ਨੂੰ ਇਹ ਵੀ ਧਮਕੀ ਦਿੱਤੀ ਸੀ ਕਿ ਉਹ ਉਸ ਨੂੰ ਮਾਰ ਦੇਵੇਗੀ, ਪਰ ਉਸ ਦੀਆਂ ਗੱਲਾਂ ਨੂੰ ਜ਼ਿਆਦਾਤਰ ਕੋਈ ਵੀ ਸੀਰੀਅਸ ਨਹੀਂ ਲੈਂਦਾ ਸੀ। ਤੇ ਮੁੰਡਲ ਮਾਹੀ ਦੀ ਜਿਹੜੀ ਰੂਮਮੇਟ ਹੈ, ਉਸਨੇ ਇਹ ਵੀ ਗੱਲ ਦੱਸੀ ਕਿ ਉਸ ਰਾਤ ਮੁੰਡਲ ਮਾਹੀ ਏਅਰਪੋਰਟ ਤੋਂ ਦੋ ਲੜਕਿਆਂ ਨੂੰ ਪਿਕ ਕਰਨ ਵਾਸਤੇ ਵੀ ਗਈ ਸੀ। ਜਦੋਂ ਪੁਲਿਸ ਨੂੰ ਇਹ ਗੱਲ ਪਤਾ ਚੱਲਦੀ ਹੈ, ਪੁਲਿਸ ਇਸ ਗੱਲ ਨੂੰ ਕਨਫਰਮ ਕਰਨ ਵਾਸਤੇ ਬਰਾਈਟਨ ਦੇ ਏਅਰਪੋਰਟ ਤੇ ਸੀਸੀਟੀਵੀ ਨੂੰ ਚੈੱਕ ਕਰਦੀ ਹੈ, ਜਿਸ ਵਿੱਚ ਸਾਫ਼-ਸਾਫ਼ ਦਿਖਾਈ ਦਿੰਦਾ ਹੈ ਕਿ ਮੁੰਡਲ ਮਾਹੀ ਤੇ ਨਾਲ ਦੋ ਲੜਕੇ ਸਨ। ਪੁਲਿਸ ਵਾਲੇ ਉਸ ਸੀਸੀਟੀਵੀ ਫੁਟੇਜ ਨੂੰ ਗਗਨਦੀਪ ਦੇ ਘਰ ਵਾਲਿਆਂ ਨੂੰ ਦਿਖਾਉਂਦੀ ਹੈ ਤੇ ਉਸ ਦੇ ਘਰ ਵਾਲੇ ਦੱਸਦੇ ਹਨ, ਇਹ ਜਿਹੜਾ ਸਰਦਾਰ ਲੜਕਾ ਹੈ ਉਸ ਦਾ ਨਾਮ ਹੈ ਹਰਿੰਦਰ ਸ਼ੋਕਰ, ਜੋ ਗਗਨਦੀਪ ਦਾ ਦੋਸਤ ਹੈ, ਜਿਸ ਨੂੰ ਗਗਨਦੀਪ ਆਪਣਾ ਛੋਟਾ ਭਰਾ ਵੀ ਕਹਿੰਦਾ ਹੈ ਤੇ ਉਸ ਨੂੰ ਫਾਈਨੈਂਸ਼ੀਅਲ ਮਦਦ ਵੀ ਕਰਦਾ ਹੈ। ਸਾਰੇ ਖੁਲਾਸੇ ਤੋਂ ਬਾਅਦ ਹਰਿੰਦਰ ਸ਼ੋਕਰ ਨੂੰ ਪੁਲਿਸ ਦੁਆਰਾ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਕੋਲੋਂ ਇਹ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਉਸ ਮਰਡਰ ਦੀ ਰਾਤ ਉਸ ਦਾ ਉਸ ਦੇ ਨਾਲ ਤੀਸਰਾ ਬੰਦਾ ਜਿਹੜਾ ਸੀ ਉਹ ਕੌਣ ਸੀ।
ਹਰਿੰਦਰ ਸ਼ੋਕਰ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਉਹ ਤੀਸਰਾ ਬੰਦਾ ਉਸ ਦਾ ਫਰੈਂਡ ਡੀਅਰ ਪੀਟਰ ਸੀ। ਇਸ ਤੋਂ ਬਾਅਦ ਮੁੰਡਲ ਮਾਹੀ ਕਈ ਤਰ੍ਹਾਂ ਦੇ ਬਹਾਨੇ ਬਣਾਉਂਦੀ ਹੈ। ਉਹ ਦੱਸਦੀ ਹੈ ਕਿ ਉਸ ਰਾਤ ਗਗਨਦੀਪ ਸਿੰਘ ਉਹਨਾਂ ਦੇ ਘਰ ਜ਼ਰੂਰ ਆਇਆ ਸੀ ਤੇ ਜਦੋਂ ਗਗਨਦੀਪ ਉਸਦੇ ਘਰ ਆਇਆ ਸੀ ਤੇ ਉਸਦੇ ਤੇ ਹਰਿੰਦਰ ਸ਼ੋਕਰ ਦੇ ਵਿੱਚ ਥੋੜਾ ਬਹੁਤਾ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉਹ ਉੱਪਰ ਵਾਲੇ ਕਮਰੇ ਵਿੱਚ ਚਲੀ ਗਈ ਤੇ ਜਦੋਂ ਉਸਨੇ ਥੱਲੇ ਆ ਕੇ ਫਿਰ ਵਾਪਸ ਦੇਖਿਆ ਤਾਂ ਉੱਥੇ ਤਿੰਨੇ ਜਾਣੇ ਮੌਜੂਦ ਨਹੀਂ ਸਨ। ਜਦੋਂ ਇਸ ਨੇ ਦੁਬਾਰਾ ਹਰਿੰਦਰ ਸ਼ੋਕਰ ਨੂੰ ਫੋਨ ਕਰਕੇ ਪੁੱਛਿਆ ਕਿ ਗਗਨਦੀਪ ਉੱਥੋਂ ਚਲਾ ਗਿਆ, ਤਾਂ ਉਸਨੇ ਕਿਹਾ ਕਿ ਹਾਂ, ਉਹ ਤੇ ਉਸੇ ਟਾਈਮ ਹੀ ਉੱਥੋਂ ਚਲਾ ਗਿਆ ਤੇ ਉਹ ਠੀਕ ਵੀ ਸੀ। ਇਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਗਗਨਦੀਪ ਸਿੰਘ ਦੇ ਨਾਲ ਕੀ ਹੋਇਆ ਤੇ ਉਹ ਕਿੱਥੇ ਗਿਆ, ਪਰ ਪੁਲਿਸ ਨੂੰ ਉਸ ਤੇ ਯਕੀਨ ਨਹੀਂ ਸੀ ਕਿਉਂਕਿ ਪੁਲਿਸ ਵਾਲਿਆਂ ਦੇ ਕੋਲ ਕਾਫੀ ਸਬੂਤ ਸਨ, ਕਾਫੀ ਗਵਾਹ ਸਨ। ਫਿਰ ਹਰਿੰਦਰ ਸ਼ੋਕਰ ਤੇ ਮੁੰਡਲ ਮਾਹੀ ਦੇ ਚੈਟਿੰਗ ਨੂੰ ਵੀ ਕੱਢਿਆ ਗਿਆ, ਜਿਸ ਦੇ ਵਿੱਚ ਸਾਫ਼-ਸਾਫ਼ ਹਰਿੰਦਰ ਸ਼ੋਕਰ ਕਹਿ ਰਿਹਾ ਸੀ ਕਿ ਉਹ ਮੁੰਡਲ ਮਾਹੀ ਦੇ ਕਰਕੇ ਇੱਕੀ ਸਾਲ ਤੱਕ ਜੇਲ੍ਹ ਵੀ ਜਾ ਸਕਦਾ ਹੈ, ਪਰ ਕੀ ਉਹ ਉਸ ਦਾ ਇੰਤਜ਼ਾਰ ਕਰੇਗੀ, ਕਿਉਂਕਿ ਹਰਿੰਦਰ ਸ਼ੋਕਰ ਵੀ ਮੁੰਡਲ ਮਾਹੀ ਨੂੰ ਪਸੰਦ ਕਰਦਾ ਸੀ। ਪੁਲਿਸ ਦੇ ਮੁਤਾਬਿਕ ਉਸ ਰਾਤ ਗਗਨਦੀਪ ਜਦੋਂ ਮੁੰਡਲ ਮਾਹੀ ਨੂੰ ਮਿਲਣ ਵਾਸਤੇ ਉਸਦੇ ਕਮਰੇ ਵਿੱਚ ਆਇਆ ਸੀ ਤਾਂ ਉੱਥੋਂ ਪਹਿਲਾਂ ਤੋਂ ਹੀ ਮੌਜੂਦ ਹਰਿੰਦਰ ਸ਼ੋਕਰ ਤੇ ਉਸ ਦਾ ਦੋਸਤ ਡੇਅਰ ਪੀਟਰ ਵੀ ਸੀ। ਤੇ ਜਦੋਂ ਹਰਿੰਦਰ ਸ਼ੋਕਰ ਤੇ ਗਗਨਦੀਪ ਸਿੰਘ ਦੇ ਵਿੱਚ ਮੁੰਡਲ ਮਾਹੀ ਨੂੰ ਲੈ ਕੇ ਝਗੜਾ ਹੁੰਦਾ ਹੈ ਤੇ ਇਹ ਜਿਹੜਾ ਕੈਮਰੇ ਦਾ ਇੱਕ ਟਰਾਈਪੋਡ ਹੁੰਦਾ ਹੈ ਉਸ ਨੂੰ ਚੁੱਕ ਕੇ ਹਰਿੰਦਰ ਸ਼ੋਕਰ ਗਗਨਦੀਪ ਦੇ ਸਿਰ ਤੇ ਮਾਰ ਦਿੰਦਾ ਹੈ, ਜਿਸ ਤੋਂ ਬਾਅਦ ਗਗਨਦੀਪ ਬੇਹੋਸ਼ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਖਿੱਚਾਂ ਪਾਉਣ ਵਾਲੀਆਂ ਜਿਹੜੀਆਂ ਟੇਪਾਂ ਹੁੰਦੀਆਂ ਨੇ ਉਸ ਨਾਲ ਉਸਦੇ ਪੈਰਾਂ ਤੇ ਹੱਥਾਂ ਨੂੰ ਬੰਨ੍ਹਿਆ ਜਾਂਦਾ ਹੈ ਤੇ ਉਸ ਨੂੰ ਬੰਨ੍ਹਣ ਤੋਂ ਬਾਅਦ ਇੱਕ ਬੈਗ ਦੇ ਵਿੱਚ ਪਾ ਕੇ ਤੇ ਉਹ ਗੱਡੀ ਦੀ ਡਿੱਗੀ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਉਸ ਨੂੰ ਬਾਹਰ ਜਾ ਕੇ ਅੱਗ ਲਾ ਦਿੱਤੀ ਜਾਂਦੀ ਹੈ। ਤੇ ਪੁਲਿਸ ਨੇ ਇਹ ਵੀ ਖੁਲਾਸਾ ਕੀਤਾ ਕਿ ਜਦੋਂ ਗੱਡੀ ਨੂੰ ਅੱਗ ਲਾਈ ਗਈ ਸੀ ਉਸ ਟਾਈਮ ਗਗਨਦੀਪ ਸਿੰਘ ਪੂਰੀ ਤਰ੍ਹਾਂ ਮਰਿਆ ਨਹੀਂ ਸੀ, ਉਸ ਦੇ ਜਿਹੜੇ ਸਾਹ ਨੇ ਉਹ ਚੱਲ ਰਹੇ ਸੀ, ਇਸ ਲਈ ਇਸ ਦਾ ਮਤਲਬ ਹੈ ਕਿ ਉਸ ਨੂੰ ਜਿੰਦਾ ਜਲਾਇਆ ਗਿਆ ਸੀ। ਇਸ ਤੋਂ ਬਾਅਦ ਪੁਲਿਸ ਨੇ ਮੁੰਡਲ ਮਾਹੀ ਦੇ ਘਰੋਂ ਕਈ ਤਰ੍ਹਾਂ ਦੇ ਕੈਨ ਬਰਾਮਦ ਕੀਤੇ, ਜਿਸ ਵਿੱਚ ਉਹ ਤੇਲ ਇਕੱਠਾ ਕਰਕੇ ਰੱਖਿਆ ਹੋਇਆ ਸੀ, ਜਿਹੜਾ ਕਿ ਗੱਡੀ ਦੇ ਉੱਪਰ ਪਾ ਕੇ ਗੱਡੀ ਨੂੰ ਅੱਗ ਲਾਈ ਗਈ ਸੀ। ਪੁਲਿਸ ਨੇ ਇਹ ਸਾਰੇ ਸਬੂਤ ਇਕੱਠੇ ਕਰਨ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤੇ। ਗਵਾਹਾਂ ਦੀ ਗਵਾਹੀ ਤੋਂ ਬਾਅਦ ਅਦਾਲਤ ਨੇ ਹਰਿੰਦਰ ਸ਼ੋਕਰ ਨੂੰ ਬਾਈ ਸਾਲ ਤੇ ਡੇਅਰ ਪੀਟਰ ਨੂੰ ਬਾਰਾਂ ਸਾਲ ਤੇ ਇਸ ਕੇਸ ਦੀ ਮਾਸਟਰਮਾਈਂਡ ਮੁੰਡਲ ਮਾਹੀ ਨੂੰ ਛੇ ਸਾਲ ਦੀ ਸਜ਼ਾ ਸੁਣਾਈ। ਪਰ ਅਫਸੋਸ ਦੀ ਗੱਲ ਕਿ ਮੁੰਡਲ ਮਾਹੀ ਦੀ ਜਿਹੜੀ ਛੇ ਸਾਲ ਦੀ ਸਜ਼ਾ ਸੀ ਉਸ ਨੂੰ ਘੱਟ ਕਰਕੇ ਤਿੰਨ ਸਾਲ ਦੀ ਹੀ ਕਰ ਦਿੱਤਾ ਗਿਆ ਤੇ ਤਿੰਨ ਸਾਲ ਦੀ ਕੈਦ ਕੱਟਣ ਤੋਂ ਬਾਅਦ ਮੁੰਡਲ ਮਾਹੀ ਜੇਲ੍ਹ ਦੇ ਵਿੱਚੋਂ ਰਿਹਾ ਹੋ ਗਈ। ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੁੰਡਲ ਮਾਹੀ ਨੇ ਵਰਿੰਦਰ ਸਿੰਘ ਭੋਲਾ ਨਾਮ ਦੇ ਲੜਕੇ ਦੇ ਨਾਲ ਵਿਆਹ ਕਰ ਲਿਆ, ਜੋ ਬਾਅਦ ਵਿੱਚ ਰੈੱਡ ਬ੍ਰਿਜ ਮੇਅਰ ਦੇ ਤੌਰ ਤੇ ਸਾਹਮਣੇ ਆਇਆ। ਇਹ ਸਾਰੇ ਮਰਡਰ ਦੀ ਮਾਸਟਰਮਾਈਂਡ ਮੁੰਡਲ ਮਾਹੀ ਅੱਜ ਵੀ ਆਜ਼ਾਦ ਘੁੰਮ ਰਹੀ ਹੈ। ਹਰਿੰਦਰ ਸ਼ੋਕਰ ਆਪਣੀ ਬਾਕੀ ਦੀ ਸਜ਼ਾ ਜੇਲ੍ਹ ਦੇ ਵਿੱਚ ਕੱਟ ਰਿਹਾ ਹੈ ਤੇ ਡੇਅਰ ਪੀਟਰ ਆਪਣੀ ਸਜ਼ਾ ਕੱਟਣ ਤੋਂ ਬਾਅਦ ਹੁਣ ਜੇਲ੍ਹ ਵਿੱਚੋਂ ਰਿਹਾ ਹੋ ਚੁੱਕਿਆ ਹੈ। ਇਹ ਸੀ ਇੱਕ ਲੜਕੀ ਵੱਲੋਂ ਚਲਾਇਆ ਗਿਆ ਹਨੀ ਟਰੈਪ, ਜਿਸ ਦੇ ਵਿੱਚ ਇੱਕ ਇੱਕੀ ਸਾਲਾ ਨੌਜਵਾਨ ਨੂੰ ਬਹੁਤ ਹੀ ਬੇਰਹਿਮੀ ਦੇ ਨਾਲ ਮਾਰਿਆ ਗਿਆ।
ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।